ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਵੀਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਬਹੁਤ ਹੀ ਪਿਆਰੀ ਜਿਹੀ ਪੰਜਾਬੀ ਕਹਾਣੀ, ਜਿਹੜੀ ਕਿ ਇੱਕ ਬੱਚੇ ਅਤੇ ਸ਼ੇਰ ਦੀ ਕਹਾਣੀ ਹੈ। ਇੱਕ ਸਮੇਂ ਦੀ ਗੱਲ ਹੈ ਕਿ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮਾਸੂਮ ਬੱਚਾ ਰਹਿੰਦਾ ਸੀ। ਉਸ ਦਾ ਨਾਮ ਕਾਕਾ ਸੀ। ਕਾਕਾ ਬਹੁਤ ਚਲਾਕ ਤੇ ਸ਼ਰਾਰਤੀ ਸੀ ਤੇ ਬਹੁਤ ਹਿੰਮਤੀ ਵੀ ਸੀ। ਉਹ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਸੀ। ਕਾਕੇ ਨੂੰ ਜੰਗਲ ਵਿੱਚ ਖੇਡਣਾ ਬਹੁਤ ਪਸੰਦ ਸੀ। ਉਹ ਹਰ ਰੋਜ਼ ਆਪਣੇ ਦੋਸਤਾਂ ਨਾਲ ਪਿੰਡ ਦੇ ਨੇੜੇ ਵਾਲੇ ਜੰਗਲ ਵਿੱਚ ਜਾਂਦਾ ਅਤੇ ਵੱਖ-ਵੱਖ ਕਿਸਮ ਦੇ ਪਸ਼ੂ ਪੰਛੀਆਂ ਨੂੰ ਵੇਖਣ ਵਿੱਚ ਖੁਸ਼ ਹੋ ਜਾਂਦਾ। ਉਸ ਨੂੰ ਜੰਗਲ ਵਿੱਚ ਜਾਣਾ ਬਹੁਤ ਹੀ ਵਧੀਆ ਲੱਗਦਾ ਸੀ। ਇੱਕ ਦਿਨ ਕਾਕੇ ਨੇ ਆਮ ਦਿਨਾਂ ਵਾਂਗ ਆਪਣੇ ਦੋਸਤਾਂ ਨਾਲ ਖੇਡਣ ਲਈ ਜੰਗਲ ਵਿੱਚ ਚੱਲ ਪਿਆ, ਪਰ ਖੇਡਣ-ਖੇਡਣ ਤੇ ਉਸਨੇ ਹੌਲੀ-ਹੌਲੀ ਉਹ ਆਪਣਾ ਰਾਹ ਭੁੱਲ ਗਿਆ। ਉਸਦੇ ਦੋਸਤ ਤਾਂ ਵਾਪਸ ਪਿੰਡ ਨੂੰ ਚਲੇ ਗਏ, ਪਰ ਉਹ ਇੱਕ ਅਣਜਾਣ ਜਿਹੀ ਥਾਂ ਤੇ ਪਹੁੰਚ ਗਿਆ। ਉਸ ਨੂੰ ਆਪਣੇ ਪਿੰਡ ਦਾ ਰਸਤਾ ਲੱਭਣਾ ਔਖਾ ਹੋ ਗਿਆ। ਉਹ ਰਾਹ ਭਟਕ ਗਿਆ। ਉਸਨੇ ਆਪਣੇ ਆਲੇ-ਦੁਆਲੇ ਦੇਖਿਆ, ਹਰ ਥਾਂ ਵੱਡੇ ਦਰਖਤ, ਉੱਚੀਆਂ-ਉੱਚੀਆਂ ਪਹਾੜੀਆਂ ਅਤੇ ਅਜੀਬੋ-ਗਰੀਬ ਆਵਾਜ਼ਾਂ ਸੁਣਾਈ ਦਿੰਦੀਆਂ। ਹੌਲੀ-ਹੌਲੀ ਕਾਕੇ ਨੂੰ ਡਰ ਲੱਗਣ ਲੱਗਾ। ਉਹ ਪਿੱਛੇ ਵਾਪਸ ਆਉਣ ਦਾ ਰਾਹ ਲੱਭਣ ਲੱਗਾ, ਪਰ ਅਚਾਨਕ ਹੀ ਉਹਨਾਂ ਦੀ ਨਜ਼ਰ ਇੱਕ ਵੱਡੇ ਸ਼ੇਰ ਤੇ ਪਈ। ਸ਼ੇਰ ਨੂੰ ਵੇਖ ਕੇ ਕਾਕਾ ਡਰ ਗਿਆ। ਸ਼ੇਰ ਇੱਕ ਵੱਡੀ ਚਟਾਨ ਦੇ ਉੱਤੇ ਬੈਠਾ ਸੀ ਅਤੇ ਆਪਣੀ ਮੋਟੀ ਗਰਜਨ ਆਵਾਜ਼ ਨਾਲ ਦੱਸ ਰਿਹਾ ਸੀ ਕਿ ਉਹ ਜੰਗਲ ਦਾ ਰਾਜਾ ਹੈ। ਕਾਕੇ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸ ਨੇ ਸੋਚਿਆ, ਹੋ ਸਕਦਾ ਇਹ ਮੈਨੂੰ ਖਾ ਜਾਵੇ। ਪਰ ਉਸਨੇ ਹਿੰਮਤ ਜਿਹੀ ਕੀਤੀ ਕਿ ਜੋ ਹੋਵੇਗਾ ਦੇਖਿਆ ਜਾਵੇਗਾ। ਉਹ ਸਾਹਸ ਇਕੱਠਾ ਕਰਕੇ ਚੁੱਪਚਾਪ ਖੜ੍ਹਾ ਹੋ ਗਿਆ।
ਸ਼ੇਰ ਨੇ ਕਾਕੇ ਨੂੰ ਦੇਖ ਲਿਆ। ਉਹ ਹੌਲੀ-ਹੌਲੀ ਉਸ ਦੇ ਕੋਲ ਆਇਆ। ਸ਼ੇਰ ਨੇ ਪੁੱਛਿਆ, "ਤੂੰ ਇੱਥੇ ਕੀ ਕਰ ਰਿਹਾ ਹੈ?" ਕਾਕੇ ਨੇ ਹਿੰਮਤ ਜਿਹੀ ਕਰਕੇ ਕਿਹਾ, "ਮੈਂ ਆਪਣੇ ਦੋਸਤਾਂ ਨਾਲ ਆਇਆ ਸੀ ਤੇ ਪਰ ਰਾਹ ਭੁੱਲ ਗਿਆ ਮੈਂ ਆਪਣੇ ਪਿੰਡ ਦਾ।" ਸ਼ੇਰ ਹੱਸਿਆ, "ਤੈਨੂੰ ਡਰ ਨਹੀਂ ਲੱਗਦਾ ਮੇਰੇ ਕੋਲੋਂ ਕਿ ਮੈਂ ਤੈਨੂੰ ਖਾ ਵੀ ਸਕਦਾ ਹਾਂ?" ਕਾਕੇ ਨੇ ਸੋਚਿਆ ਕਿ ਜੇਕਰ ਉਹ ਡਰ ਗਿਆ ਤਾਂ ਸ਼ੇਰ ਪਤਾ ਨਹੀਂ ਕੀ ਕਰੇਗਾ। ਇਸ ਕਰਕੇ ਉਸਨੇ ਹੱਸ ਕੇ ਕਿਹਾ, "ਜੇ ਤੁਸੀਂ ਮੈਨੂੰ ਖਾ ਵੀ ਲਵੋਗੇ, ਪਰ ਤੁਹਾਡੀ ਦਿਲਚਸਪੀ ਕਿਵੇਂ ਹੋਵੇਗੀ? ਮੈਂ ਤੁਹਾਡੀ ਸੰਗਤ ਵਿੱਚ ਹੋਰ ਚੰਗੀਆਂ ਗੱਲਾਂ ਵੀ ਤੁਹਾਡੇ ਨਾਲ ਕਰ ਸਕਦਾ।" ਸ਼ੇਰ ਨੇ ਕਿਹਾ, "ਇੱਕ ਗੱਲ ਸੁਣ।" ਉਸ ਨੇ ਕਿਹਾ ਕਿ ਮੈਨੂੰ ਕਦੇ ਵੀ ਕੋਈ ਇਨਸਾਨੀ ਬੱਚਾ ਨਹੀਂ ਮਿਲਿਆ, ਅਜਿਹਾ ਬੱਚਾ ਨਹੀਂ ਮਿਲਿਆ ਜੋ ਬਿਨਾਂ ਡਰੇ ਮੇਰੇ ਨਾਲ ਗੱਲ ਕਰ ਸਕੇ, ਪਰ ਤੂੰ ਅਨੋਖਾ ਏ। ਸ਼ੇਰ ਨੇ ਕਾਕੇ ਨੂੰ ਅਜ਼ਮਾਉਣ ਦੀ ਕੋਸ਼ਿਸ਼ ਕੀਤੀ ਕਿ ਜੇ ਤੂੰ ਇੰਨਾ ਹੀ ਚਤੁਰ ਹੈ ਤਾਂ ਮੈਨੂੰ ਦੱਸ, ਮੈਂ ਤੈਨੂੰ ਕਿਉਂ ਨਾ ਖਾਵਾਂ? ਕਾਕੇ ਨੇ ਹੱਸ ਕੇ ਕਿਹਾ, "ਤੁਸੀਂ ਤਾਂ ਜੰਗਲ ਦੇ ਰਾਜਾ ਹੋ। ਰਾਜਾ ਆਪਣੇ ਜੰਗਲ ਦੇ ਰਾਹ ਭੁੱਲੇ ਹੋਏ ਬੱਚਿਆਂ ਦੀ ਰਾਖੀ ਕਰਦੇ ਨੇ, ਉਹਨਾਂ ਨੂੰ ਸਹੀ ਰਸਤੇ ਤੇ ਪਹੁੰਚਾਉਂਦੇ ਨੇ, ਪਰ ਤੁਸੀਂ ਤਾਂ ਮੈਨੂੰ ਖਾਣ ਦੀਆਂ ਗੱਲਾਂ ਕਰ ਰਹੇ ਹੋ। ਤੁਸੀਂ ਕਿਵੇਂ ਚੰਗੇ ਰਾਜਾ ਹੋਏ?" ਸ਼ੇਰ ਹੁਣ ਹੱਸ ਪਿਆ, ਕਹਿੰਦਾ, "ਸੱਚਮੁੱਚ ਤੂੰ ਬਹੁਤ ਹੀ ਹੁਸ਼ਿਆਰ ਹੈ, ਤੂੰ ਮੇਰਾ ਦੋਸਤ ਬਣੇਗਾ?" ਕਾਕੇ ਨੇ ਹੱਸ ਕੇ ਕਿਹਾ, "ਹਾਂ, ਪਰ ਤੁਸੀਂ ਵਾਅਦਾ ਕਰੋ ਕਿ ਤੁਸੀਂ ਮੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਓਗੇ।" ਸ਼ੇਰ ਨੇ ਹੱਸਦੇ ਹੋਏ ਆਪਣਾ ਹੱਥ ਉਸ ਨਾਲ ਪੰਜਾ ਮਿਲਾਇਆ। ਇਸ ਤਰ੍ਹਾਂ ਕਾਕਾ ਅਤੇ ਸ਼ੇਰ ਦੀ ਦੋਸਤੀ ਹੋ ਗਈ। ਕਾਕੇ ਨੇ ਸ਼ੇਰ ਨੂੰ ਦੱਸਿਆ ਕਿ ਉਹ ਪਿੰਡ ਵਾਪਸ ਜਾਣਾ ਚਾਹੁੰਦਾ ਹੈ, ਪਰ ਉਹ ਰਾਹ ਭੁੱਲ ਗਿਆ ਹੈ। ਫਿਰ ਸ਼ੇਰ ਨੇ ਕਿਹਾ ਕਿ ਦੋਸਤ, ਮੇਰੇ ਹੁੰਦਿਆਂ ਤੂੰ ਚਿੰਤਾ ਕਿਉਂ ਕਰਦਾ ਏ? ਮੈਨੂੰ ਇਸ ਜੰਗਲ ਬਾਰੇ ਸਾਰਾ ਕੁਝ ਪਤਾ ਹੈ। ਮੈਂ ਤੈਨੂੰ ਤੇਰੇ ਪਿੰਡ ਤੱਕ ਛੱਡ ਕੇ ਆਉਂਦਾ ਹਾਂ। ਸ਼ੇਰ ਨੇ ਕਾਕੇ ਨੂੰ ਆਪਣੀ ਪਿੱਠ ਤੇ ਬਿਠਾ ਲਿਆ ਅਤੇ ਦੌੜ ਪਿਆ। ਜਦ ਸ਼ੇਰ ਕਾਕੇ ਨੂੰ ਲੈ ਕੇ ਪਿੰਡ ਪਹੁੰਚਿਆ ਤਾਂ ਉਸ ਦੇ ਮਾਪੇ ਉਸ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋ ਗਏ, ਪਰ ਜਦੋਂ ਉਹਨਾਂ ਨੇ ਸ਼ੇਰ ਨੂੰ ਵੇਖਿਆ ਤਾਂ ਉਹ ਡਰ ਗਏ। ਉਹਨਾਂ ਨੇ ਕਾਕੇ ਨੂੰ ਸਮਝਾਇਆ। ਕਾਕੇ ਨੇ ਉਹਨਾਂ ਨੂੰ ਸਮਝਾਇਆ ਕਿ ਇਹ ਮੇਰਾ ਦੋਸਤ ਹੈ, ਤੁਸੀਂ ਇਹਨਾਂ ਤੋਂ ਨਾ ਡਰੋ, ਇਹਨਾਂ ਨੇ ਹੀ ਮੇਰੀ ਜਾਨ ਬਚਾਈ ਹੈ। ਤਾਂ ਪਿੰਡ ਵਾਲੇ ਵੀ ਸ਼ੇਰ ਦਾ ਦਿਲੋਂ ਧੰਨਵਾਦ ਕਰਨ ਲੱਗੇ। ਸਾਰਿਆਂ ਦਾ ਪਿਆਰ ਲੈ ਕੇ ਸ਼ੇਰ ਜੰਗਲ ਵਿੱਚ ਵਾਪਸ ਆ ਗਿਆ।
ਤੇ ਹੁਣ ਜਦੋਂ ਵੀ ਕਾਕਾ ਖੇਡਣ ਜਾਂਦਾ ਜੰਗਲ ਵਿੱਚ, ਤਾਂ ਸ਼ੇਰ ਨੂੰ ਜ਼ਰੂਰ ਮਿਲ ਕੇ ਆਉਂਦਾ ਤੇ ਉਸ ਲਈ ਕੁਝ ਨਾ ਕੁਝ ਖਾਣ ਨੂੰ ਵੀ ਲੈ ਕੇ ਜਾਂਦਾ। ਸ਼ੇਰ ਵੀ ਸਾਰੇ ਬੱਚਿਆਂ ਨਾਲ ਮਸਤੀ ਕਰਦਾ ਤੇ ਸਭ ਨਾਲ ਪਿਆਰ ਨਾਲ ਰਹਿੰਦਾ। ਹੁਣ ਜੰਗਲ ਵਿੱਚ ਜਾਣ ਤੋਂ ਕੋਈ ਵੀ ਪਿੰਡ ਦੇ ਕਿਸਾਨ ਨਹੀਂ ਸੀ ਡਰਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸ਼ੇਰ ਉਹਨਾਂ ਨੂੰ ਕੁਝ ਨਹੀਂ ਕਰੇਗਾ। ਉਹ ਵੀ ਸ਼ੇਰ ਨੂੰ ਕੋਈ ਨੁਕਸਾਨ ਨਹੀਂ ਸੀ ਪਹੁੰਚਾਉਂਦੇ। ਉਹ ਜਦੋਂ ਵੀ ਜਾਂਦੇ, ਸਾਰੇ ਸ਼ੇਰ ਨੂੰ ਕੁਝ ਨਾ ਕੁਝ ਖਾਣ ਲਈ ਦੇ ਆਉਂਦੇ। ਇਸ ਤਰ੍ਹਾਂ ਸ਼ੇਰ ਸਾਰੇ ਜੰਗਲ ਦਾ ਰਾਜਾ ਤਾਂ ਸੀ, ਪਰ ਪਿੰਡ ਵਾਲਿਆਂ ਦਾ ਦੋਸਤ ਵੀ ਬਣ ਗਿਆ। ਉਸ ਤੋਂ ਬਾਅਦ ਸ਼ੇਰ ਤੇ ਕਾਕੇ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ। ਉਹ ਹਮੇਸ਼ਾ ਖੁਸ਼ੀ-ਖੁਸ਼ੀ ਦੋਵੇਂ ਇਕੱਠੇ ਖੇਡਦੇ, ਨਾਲ ਰਹਿੰਦੇ। ਕਦੇ-ਕਦੇ ਸ਼ੇਰ ਪਿੰਡ ਵੀ ਆ ਜਾਂਦਾ ਤੇ ਫਿਰ ਆਪਣੇ ਜੰਗਲ ਵਿੱਚ ਵਾਪਸ ਚਲਾ ਜਾਂਦਾ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਿੰਮਤ ਅਤੇ ਚਤੁਰਾਈ ਨਾਲ ਕਿਸੇ ਵੀ ਮੁਸ਼ਕਲ ਨੂੰ ਅਸੀਂ ਹਰਾ ਸਕਦੇ ਹਾਂ। ਜੇਕਰ ਸਾਡੀ ਹੁਸ਼ਿਆਰੀ ਸਾਡੇ ਨਾਲ ਹੈ, ਅਸੀਂ ਹਿੰਮਤ ਰੱਖਦੇ ਹਾਂ, ਤਾਂ ਅਸੀਂ ਹਰ ਮੁਸ਼ਕਲ ਘੜੀ ਨੂੰ ਹਰਾ ਸਕਦੇ ਹਾਂ। ਦੋਸਤੀ ਵੀ ਉਹਨਾਂ ਨਾਲ ਹੋ ਸਕਦੀ ਹੈ ਜਿਨ੍ਹਾਂ ਨਾਲ ਅਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਜੇਕਰ ਸਾਡਾ ਮਨ ਸਾਫ਼ ਹੈ ਤੇ ਅਸੀਂ ਦਿਲ ਤੋਂ ਕਿਸੇ ਨੂੰ ਆਪਣਾ ਬਣਾਉਣਾ ਚਾਹੁੰਦੇ ਹਾਂ, ਤਾਂ ਅੱਗੇ ਵਾਲਾ ਵੀ ਸਾਡੇ ਨਾਲ ਖੁਸ਼ ਹੋ ਕੇ ਮਿਲਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ-ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਅਸੀਂ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।